ਸਾਡਾ ਕੇਡਰ ਹੀ ਖਤਮ ਕਰਤਾ ਮੀਤ ਹੇਅਰ ਜੀ ਨੇ ਦੇ ਕੇ। ਅਸੀਂ ਡਬਲ ਬੈਂਚ 'ਤੇ ਕੇਸ ਲਾਇਆ ਆਪਣੀ ਪੋਸਟ ਨੂੰ ਬਚਾਉਣ ਲਈ। ਅਸੀਂ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ, ਅਸੀਂ ਅੱਜ ਤੱਕ ਬੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਨੀਚੇ ਆ ਜਾ। ਦੂਜੀ ਵਾਰ ਫੇਰ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਇਹਨਾਂ ਨੇ। ਪਹਿਲਾਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਕੀਤਾ, ਸੈਕਿੰਡ ਟਾਈਮ ਕੀਤਾ ਮੀਤ ਹੇਅਰ ਜੀ ਨੇ, ਜਦੋਂ ਸਿੱਖਿਆ ਮੰਤਰੀ ਸੀ। ਕਹਿੰਦੇ ਮੇਰੀ ਭੈਣ ਤੁਸੀਂ ਨੀਚੇ ਆ ਜਾਓ। ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਹਰ ਇੱਕ ਪੰਜਾਬ ਦੀ ਉਹ ਜਥੇਬੰਦੀ ਨੂੰ, ਟੀਚਰ ਯੂਨੀਅਨ ਨੂੰ, ਹਰ ਇੱਕ ਪੰਜਾਬ ਵਾਸੀ ਨੂੰ ਇੱਕ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਅਸੀਂ ਆਤਮਾ ਰਾਮ ਜੀ ਵਕੀਲ ਕੀਤੇ ਨੇ, ਰਾਜੀਵ ਆਤਮਾ ਰਾਮ ਜੀ, ਅਤੇ ਉਹਨਾਂ ਦੀ ਫੀਸ ਅਸੀਂ ਸਾਢੇ ਅੱਠ ਲੱਖ ਦੇ ਚੁੱਕੇ ਹਾਂ ਅਤੇ ਸਾਢੇ ਤਿੰਨ ਲੱਖ ਘੱਟ ਰਹੀ ਆ, ਅਤੇ ਉਹ ਫੀਸ ਇਕੱਠੀ ਕਰਨ ਲਈ ਸਾਢੇ ਤਿੰਨ ਲੱਖ ਘੱਟ ਰਿਹਾ, ਉਸ ਦਾ ਸਾ ਤੁਹਾਡਾ ਸਹਿਯੋਗ ਮੰਗਦੇ ਹਾਂ ਕਿ ਜਿੰਨੀ ਵੀ ਤੁਸੀਂ ਹੋ ਸਕਦੇ ਹੋ ਸਾਡੀ ਮਦਦ ਕਰੋ। ਜਿੰਨਾ ਵੀ ਤੁਸੀਂ ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ ਜਿੰਨਾ ਵੀ ਤੁਸੀਂ ਦੇ ਸਕਦੇ ਹੋ, ਤੁਹਾਡਾ ਇੱਕ ਰੁਪਇਆ ਦਿੱਤਾ ਵੀ, ਤੁਹਾਡੇ ਪੰਜਾਹ ਰੁਪਏ ਦਿੱਤੇ ਵੀ ਸਾਡੇ ਲਈ ਬਹੁਤ ਨੇ, ਕਿਉਂਕਿ ਇਹ ਸਰਕਾਰਾਂ ਉਹ ਨੇ ਜਿਹੜੇ ਸਮੇਂ ਚੱਲਦੀਆਂ ਨੇ। ਸਾਡਾ ਕੇਡਰ ਖਤਮ ਕਰਤਾ, ਛੇ ਸੌ ਛਿਆਲੀ ਪੀਟੀ ਪੀਟੀ ਟੀਚਰ ਦੀ ਪੋਸਟ ਹੀ ਖਤਮ ਕਰਤੀ। ਉਸ ਨੂੰ ਬਚਾਉਣ ਲਈ ਅਸੀਂ ਡਬਲ ਬੈਂਚ 'ਤੇ ਕੇਸ ਲਾਇਆ ਗਾ, ਜਦੋਂ ਕਿ ਜਿਹੜੇ ਸਾਡੇ ਵਕੀਲ ਸੀ ਰਾਜੀਵ ਆਤਮਾ ਰਾਮ ਜੀ ਨੇ, ਦੋ ਹਜ਼ਾਰ ਇੱਕੀ 'ਚ ਇਹਨਾਂ ਨੇ ਸਾਨੂੰ ਕੇਸ ਜਿੱਤ ਕੇ ਦਿੱਤਾ ਸੀ। ਪਰ ਆਮ ਪਾਰਟੀ ਦੀ ਸਰਕਾਰ ਨੇ ਆ ਕੇ, ਜਦੋਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਸਾਨੂੰ ਟੈਂਕੀ 'ਤੇ ਉਤਾਰਿਆ ਸੀ, ਪਰ ਇਹ ਸਰਕਾਰ ਨੇ ਕੀ ਕੀਤਾ, ਆ ਕੇ ਸਾਡੀ ਕੇਡਰ ਹੀ ਖਤਮ ਕਰਤਾ। ਅਤੇ ਜਦੋਂ ਅਸੀਂ ਜਿਮਨੀ ਚੋਣਾਂ ਵਿੱਚ ਸੰਗਰੂਰ ਟੈਂਕੀ 'ਤੇ ਬੈਠੇ ਸੀ, ਉਦੋਂ ਨੀਨਾ ਮਿੱਤਲ ਜੀ, ਮੀਤ ਹੇਅਰ ਜੀ ਸਿੱਖਿਆ ਮੰਤਰੀ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੇਰੀ ਭੈਣ ਨੀਚੇ ਆ ਜਾ। ਦੂਜੀ ਵਾਰ ਫੇਰ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਇਹਨਾਂ ਨੇ। ਪਹਿਲਾਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਕੀਤਾ, ਸੈਕਿੰਡ ਟਾਈਮ ਕੀਤਾ ਮੀਤ ਹੇਅਰ ਜੀ ਨੇ, ਜਦੋਂ ਸਿੱਖਿਆ ਮੰਤਰੀ ਸੀ। ਕਹਿੰਦੇ ਮੇਰੀ ਭੈਣ ਤੁਸੀਂ ਨੀਚੇ ਆ ਜਾਓ ਜਿਮਨੀ ਚੋਣਾਂ ਵੇਲੇ। ਜੋ ਦੂਸਰੇ ਦਿਨ ਕੇਜਰੀਵਾਲ ਜੀ ਨੇ ਆਉਣਾ ਸੀ, ਸਾਨੂੰ ਕਹਿੰਦੇ ਨੀਨਾ ਮਿੱਤਲ ਜੀ ਰਾਜਪੁਰੇ ਵਾਲੇ ਜਿਹੜੇ ਮੈਡਮ ਨੇ, ਉਹ ਸਾਨੂੰ ਨੀਚੇ ਉਤਾਰਨ ਆਏ ਸੀ। ਕੇ ਸੋਰੀ, ਮੀਤ ਹੇਅਰ ਜੀ ਨੇ ਸਾਡੇ ਨਾਲ ਵੀਡੀਓ ਕਾਨਫਰੰਸ ਕਾਲ ਕੀਤੀ ਸੀ, ਕਹਿੰਦੇ ਤੁਹਾਡੇ ਜੁਲਾਈ ਦੇ ਪਹਿਲੇ ਹਫ਼ਤੇ ਤੁਹਾਡੀ ਮੈਰਿਟ ਲਿਸਟ ਜਾਰੀ ਕੀਤੀ ਜਾਵੇਗੀ। ਪਰ ਇਹਨਾਂ ਨੇ ਕੀ ਕੀਤਾ, ਸਾਡਾ ਕੇਡਰ ਹੀ ਖਤਮ ਕਰਤਾ ਮੀਤ ਹੇਅਰ ਜੀ ਨੇ ਦੇ ਕੇ। ਅਸੀਂ ਡਬਲ ਬੈਂਚ 'ਤੇ ਕੇਸ ਲਾਇਆ ਆਪਣੀ ਪੋਸਟ ਨੂੰ ਬਚਾਉਣ ਲਈ। ਅਸੀਂ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਰਿਹਾ, ਅਸੀਂ ਅੱਜ ਤੱਕ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਹਾਂ। ਪਰ ਮੈਂ ਕਹਿੰਦੀ ਹਾਂ ਸਾਡੀ ਜਥੇਬੰਦੀ ਉਹ ਆ ਕਿ ਸਾਡੇ ਉਹ ਮਾੜੇ ਹਾਲ ਨੇ ਕਿ ਇੱਕ ਫੰਡ ਮੰਗਣ ਲਈ ਸਾਨੂੰ ਇੱਕ ਵੀਡੀਓ ਬਣਾ ਕੇ ਤੁਹਾਡਾ ਇੱਕ ਇੱਕ ਰੁਪਇਆ ਮੰਗਣਾ ਪੈ ਰਿਹਾ ਪੰਜਾਬ ਵਾਸੀ ਤੋਂ ਕਿ ਅਸੀਂ ਉਹ ਸਾਢੇ ਤਿੰਨ ਲੱਖ ਰੁਪਇਆ ਦੇ ਚੁੱਕੀਏ, ਕਿਉਂਕਿ ਸਾਡੇ ਨਾਲ ਇੱਕ ਪਹਿਲਾਂ ਇੱਕ ਵਿਸ਼ਵਾਸਘਾਤ ਹੋਇਆ, ਗੁਰਵਿੰਦਰ ਗੈਰੀ ਜੀ ਕੀਤੇ ਸੀ। ਉਹ ਸਾਡੀ ਤਰੀਕ ਰੱਬ ਜਾਣੇ ਭੁੱਲ ਗਏ, ਉਹਨਾਂ ਨੂੰ ਅਸੀਂ ਅੱਠ ਲੱਖ ਪੇ ਕੀਤਾ ਸੀ। ਉਹ ਸਾਡੀ ਤਰੀਕ ਭੁੱਲ ਗਏ ਜਾਂ ਕੀ ਹੋਇਆ ਰੱਬ ਜਾਣੇ, ਪਰ ਅੱਜ ਉਹ ਏ ਜੀ ਪੰਜਾਬ ਬਣੇ ਹੋਏ ਨੇ ਗੁਰਵਿੰਦਰ ਸਿੰਘ ਗੈਰੀ ਜੀ। ਮੈਂ ਗੁਰਵਿੰਦਰ ਸਿੰਘ ਗੈਰੀ ਜੀ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੀ ਹਾਂ, ਅੱਜ ਵੀ ਸਾਡੇ ਹੱਕ 'ਚ ਭੁਗਤ ਸਕਦੇ ਹੋ ਜੇ ਤੁਸੀਂ ਅੱਜ ਉਸ ਦਿਨ ਤੁਸੀਂ ਕਹਿੰਦੇ ਹੋ ਕਿ ਅਸੀਂ ਤੁਸੀਂ ਸਾਡੀ ਤਰੀਕ ਭੁੱਲ ਗਏ ਸੀ। ਮੈਂ ਹਰ ਇੱਕ ਪੰਜਾਬ ਵਾਸੀ ਨੂੰ ਕਹਿੰਦੀ ਹਾਂ ਕਿ ਤੁਹਾਡਾ ਦਿੱਤੇ ਯੋਗਦਾਨ ਨਾਲ ਸਾਡੇ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਹੋ ਜੂਗੀ।
ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ। ਅਗਰ ਤੁਹਾਡਾ ਫੰਡ ਸਾਢੇ ਤਿੰਨ ਲੱਖ ਤੋਂ ਉੱਪਰ ਵੀ ਹੁੰਦਾ ਗਾ ਅਤੇ ਤੁਹਾਡਾ ਇੱਕ ਇੱਕ ਰੁਪਏ ਦਾ ਅਸੀਂ ਹਿਸਾਬ ਵੀ ਦੇਵਾਂਗੇ, ਅਤੇ ਜੇ ਵੱਧ ਵੀ ਹੁੰਦਾ ਗਾ, ਜਿਸ ਵੀ ਜਥੇਬੰਦੀ ਨੂੰ, ਭੈਣ ਭਰਾ ਨੂੰ ਉਹ ਪੈਸੇ ਵੱਧ ਅਸੀਂ ਵਾਪਸ ਕਰਾਂਗੇ, ਜਿਸ ਨੂੰ ਜ਼ਰੂਰਤ ਹੋਊਗੀ ਉਹ ਦਿੱਤਾ ਜਾਵੇਗਾ। ਪਰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਸਰਕਾਰਾਂ ਨੇ ਸਾਡੇ ਨਾਲ ਉਹ ਹਾਲ ਕੀਤਾ ਕਿ ਸਾਡੇ ਉਹ ਦਿਨ ਆ ਗਏ ਕਿ ਸਾਨੂੰ ਅੱਜ ਫੰਡ ਮੰਗਣ ਲਈ ਇੱਕ ਵੀਡੀਓ ਬਣਾ ਕੇ ਦੁਹਾਈ ਲਾਉਣੀ ਪੈ ਰਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਕਿ ਤੁਹਾਡਾ ਇੱਕ ਰੁਪਿਆ ਦਿੱਤਾ ਵੀ ਤੁਹਾਡੇ ਦਿੱਤੇ ਹੋਏ ਫੰਡ ਨਾਲ ਸਾਡੇ ਛੇ ਸੌ ਛਿਆਲੀ ਪਰਿਵਾਰਾਂ 'ਚ ਚੁੱਲ੍ਹਿਆਂ 'ਚ ਅੱਗ ਬਲੂਗੀ। ਮੈਂ ਕਹਿੰਦੀ ਹਾਂ ਜਿੰਨਾ ਤੱਕ ਜਿਉਂਦੇ ਰਹਿਣਗੇ ਤੁਹਾਨੂੰ ਦੁਆ ਦੇਣਗੇ। ਅਤੇ ਪਲੀਜ਼ ਵੱਧ ਤੋਂ ਵੱਧ ਸਾਡੀ ਮਦਦ ਕਰੋ। ਜੇ ਸਰਕਾਰ ਨੇ ਸਾਡਾ ਹਾਲ ਕੀਤਾ, ਸਾਨੂੰ ਮੰਗਣ 'ਤੇ ਮਜਬੂਰ ਕਰਤਾ, ਪੜ੍ਹੇ ਲਿਖਿਆਂ ਨੂੰ ਇੱਕ ਭਿਖਾਰੀ ਬਣਾ ਤਾ ਇਹ ਸਰਕਾਰ ਨੇ। ਮੈਂ ਬੇਨਤੀ ਕਰਦੀ ਹਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ ਸਾਥੀਓ। ਮੈਂ ਇਹਦੇ ਵਿੱਚ ਇੱਕ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਨੰਬਰ ਹੈਗਾ ਗਾ ਜਿਸ 'ਤੇ ਤੁਸੀਂ ਗੂਗਲ ਪੇ ਕਰਨਾ, ਸੱਤਰ ਜੀਰੋ ਚੁਰਾਨਵੇਂ ਚੌਦਾਂ ਤਿੰਨ ਸੌ ਸਤਾਨਵੇਂ, ਸੱਤਰ ਜੀਰੋ ਚੁਰਾਨਵੇਂ ਚੌਦਾਂ ਤਿੰਨ ਸੌ ਸਤਾਨਵੇਂ। ਇਹ ਮੇਰਾ ਗੂਗਲ ਪੇ ਨੰਬਰ ਆ, ਇਸ 'ਤੇ ਤੁਸੀਂ ਗੂਗਲ ਪੇ ਕਰਨਾ ਗਾ। ਜੇ ਵੀਰੇ ਤੁਹਾਡਾ ਇੱਕ ਰੁਪਿਆ ਵੀ ਆਉਂਦਾ ਗਾ, ਤੁਹਾਨੂੰ ਇੱਕ ਇੱਕ ਹਿਸਾਬ ਦਿੱਤਾ ਜਾਊਗਾ। ਸਾਨੂੰ ਸਿਰਫ ਸਾਢੇ ਤਿੰਨ ਲੱਖ ਰੁਪਏ ਦੀ ਜ਼ਰੂਰਤ ਆ ਬਾਈ ਜੀ। ਜਿਸ ਤੋਂ ਵੱਧ ਕੇ ਵੀ ਗਿਆ, ਉਹ ਵੀ ਅਸੀਂ ਵੀਡੀਓ ਬਣਾ ਕੇ ਦੱਸਾਂਗੇ ਕਿ ਸਾਡੇ ਕੋਲ ਇੰਨਾ ਪੈਸਾ ਵੱਧ ਗਿਆ, ਅਤੇ ਜਿਸ ਵੀ ਭੈਣ ਭਰਾ ਨੂੰ, ਜਥੇਬੰਦੀ ਨੂੰ, ਜਿਸ ਨੂੰ ਵੀ ਜ਼ਰੂਰਤਮੰਦ ਨੂੰ ਲੋੜ ਹੋਊਗੀ, ਉਹ ਪੈਸਾ ਉਸ ਨੂੰ ਦਿੱਤਾ ਜਾਵੇਗਾ। ਪਲੀਜ਼ ਸਾਨੂੰ ਅੱਜ ਤੁਹਾਡੇ ਸਾਥ ਦੀ ਜ਼ਰੂਰਤ ਆ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਚੱਲ ਪਿਆ, ਤੁਸੀਂ ਹਿਸਾਬ ਲਾ ਸਕਦੇ ਹੋ ਅਸੀਂ ਕਿੰਨੇ ਪੈਸੇ ਖਰਚ ਕਰ ਚੁੱਕੇ ਹੋਵਾਂਗੇ ਅਤੇ ਅਸੀਂ ਕਿਸ ਕਿਸ ਕੰਡੀਸ਼ਨਾਂ 'ਚੋਂ ਲੰਘ ਚੁੱਕੇ ਹੋਵਾਂਗੇ। ਧੰਨਵਾਦ ਸਾਥੀਓ, ਸਾਡੀ ਮਦਦ ਕਰੋ ਪਲੀਜ਼।